ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੋ ਅੰਮ੍ਰਿਤਸਰ ਵਿਖੇ ਡਾਕਟਰ ਅੰਬੇਦਕਰ ਦੀ ਜੋ ਮੂਰਤੀ ਨੂੰ ਤੋੜਿਆ ਗਿਆ ਇੱਕ ਵਿਅਕਤੀ ਦੇ ਵੱਲੋਂ, ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ punjab police ਨੇ। ਤਾਂ ਜਿਹੜੀ ਉਹ ਘਟਨਾ ਵਾਪਰੀ ਹੈ, ਇਹ ਕੱਲ੍ਹ ਦੀ ਹੈ ਜੀ, ਕਿਉਂਕਿ 26 ਜਨਵਰੀ ਵਾਲੇ ਦਿਨ ਜੋ ਇਹ ਘਟਨਾ ਵਾਪਰੀ ਆ, ਤਾਂ ਜੋ ਉਹ ਸ਼ਖਸ ਨੂੰ punjab police ਨੇ ਗ੍ਰਿਫਤਾਰ ਕਰ ਲਿਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਦਿਨ ਬ ਦਿਨ ਕੋਈ ਨਾ ਕੋਈ ਘਟਨਾਵਾਂ ਹੁੰਦੀਆਂ ਹੀ ਰਹਿੰਦੀਆਂ। ਹੁਣ ਕੁਝ ਕੁ ਲੋਕ ਇਹ ਕਹਿੰਦੇ ਆ ਵਿੱਚ ਸਰਕਾਰਾਂ ਦਾ ਹੱਥ ਹੈਗਾ ਇਹ ਦੰਗੇ ਕਰਾਉਣ ਦਾ, ਪਰ ਜਿਹੜੀ ਉਹ ਮੂਰਤੀ ਨੂੰ ਤੋੜਿਆ ਗਿਆ, ਉਹ ਸ਼ਖਸ ਨੂੰ ਇਹਨਾਂ ਨੇ ਮੌਕੇ ਤੇ ਜਿਵੇਂ ਗ੍ਰਿਫਤਾਰ ਕਰ ਲਿੱਤਾ, ਤੇ ਉਹਦੇ ਵਿੱਚ ਹੁਣ ਕੁਝ ਲੋਕਾਂ ਦਾ ਇਹ ਕਹਿਣਾ ਵੀ ਇਹ ਸਰਕਾਰਾਂ ਕਰਾ ਰਹੀਆਂ, ਤੇ ਵਿੱਚ ਜਿਹੜੇ ਆਪਣੇ ਉੱਥੇ ਆਗੂ, ਜਿਹੜੇ ਆਪਾਂ ਕਹਿ ਦਈਏ ਲੀਡਰ ਕੋਈ ਇੱਧਰ ਆਮ ਆਦਮੀ ਪਾਰਟੀ ਦੇ ਤੇ ਕੁਝ ਕੁ ਹੋਰ ਜਿਹੜੇ ਇਹ ਪਹੁੰਚੇ ਆ, ਇਹਨਾਂ ਦਾ ਕਹਿਣਾ ਇਹ ਆ ਵੀ ਸਰਕਾਰਾਂ ਦਾ ਇਹਦੇ 'ਚ ਕੋਈ ਹੱਥ ਨਹੀਂ। ਜਿਹੜਾ ਸ਼ਖਸ ਜਿਹਨੇ ਇਹ ਮੂਰਤੀ ਡਾਕਟਰ ਅੰਬੇਡਕਰ ਦੀ ਤੋੜਨ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜੋ ਕੜੀ ਤੋਂ ਕੜੀ ਜੋ ਸਜ਼ਾ ਬਣਦੀ ਆ, ਤਾਂ ਉਹਨੂੰ ਉਹ ਦਿੱਤੀ ਜਾਊਗੀ, ਜੋ ਕੜੀ ਤੋਂ ਕੜੀ ਸਜ਼ਾ। ਤੇ ਇਹਦੇ ਵਿੱਚ ਲੋਕਾਂ ਦਾ ਇਹ ਕਹਿਣਾ ਵੀ ਸਾਡਾ ਜੋ ਇੱਕ ਲੋਕਾਂ ਨੂੰ ਇਹ ਲੜਾਉਣ ਦਾ ਇਹ ਸਰਕਾਰਾਂ ਦੇ ਹੱਥ ਆ ਗਏ, ਕਿਉਂਕਿ ਸਰਕਾਰਾਂ ਦੇ ਕਾਰਨ ਹੀ ਇਹ ਨਵੇਂ ਤੋਂ ਨਵੇਂ ਟਾਰਗੇਟ ਹੁੰਦੇ ਆ, ਹਰ ਰੋਜ਼ ਨਵੇਂ ਤੋਂ ਨਵਾਂ ਕਾਂਡ ਹੁੰਦਾਗਾ, ਤਾਂ ਨਵੀਂ ਤੋਂ ਨਵੀਂ ਘਟਨਾ ਵਾਪਰਦੀ ਹੈ ਪੰਜਾਬ ਦੇ ਵਿੱਚ। ਤੇ ਦੋਸ਼ ਕਿਹਦੇ ਤੇ ਲੱਗਦਾ ਸਾਰਾ? ਸੀਐਮ ਭਗਵੰਤ ਮਾਨ ਤੇ। ਸਾਰਿਆਂ ਦੇ ਅੱਖਾਂ ਦੇ ਸਾਹਮਣੇ ਸਿਰਫ ਸੀਐਮ ਭਗਵੰਤ ਮਾਨ ਆ। ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦੇ ਹੰਗਾਮੇ ਹੋਣੇ ਸ਼ੁਰੂ ਹੋ ਰਹੇ ਆ ਤੇ ਕਾਂਡ ਹੋਣੇ ਸ਼ੁਰੂ ਹੋ ਰਹੇ, ਕਿਉਂਕਿ ਥਾਂ ਥਾਂ ਤੇ ਘਟਨਾਵਾਂ ਵਾਪਰਦੀਆਂ, ਕਿਤੇ ਕੁਝ ਹੁੰਦਾ, ਕਿਤੇ ਕੁਝ ਹੁੰਦਾ। ਜਿਹੜੀ ਮੈਂ ਹੁਣ ਰਾਤ ਇੱਕ ਵੀਡੀਓ ਦੇਖ ਰਿਹਾ ਸੀ ਫੋਨ ਦੇ ਚੱਲਦੇ ਚੱਲਦੇ, ਇੱਕ ਵੀਡੀਓ ਆਈ ਆਪਣੇ ਗੁਰਸਿੱਖਾਂ ਦੀ, ਜੋ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਮੋਰਚਾ ਰੱਖਿਆ ਗਿਆ ਸੀ ਤੇ ਸਿੰਘਾਂ ਦੇ ਡਾਂਗਾਂ ਮਾਰੀਆਂ ਗਈਆਂ। ਕੋਈ ਜ਼ਿਆਦਾ ਵੱਡੀ ਵੀਡੀਓ ਨਹੀਂ, 2 ਕੁ ਹਫ਼ਤਿਆਂ ਦੀ ਆ ਉਹ, ਜ਼ਿਆਦਾ ਸਮੇਂ ਲੰਮੀ ਵੀਡੀਓ ਨਹੀਂ ਹੈਗੀ, ਕਿਉਂਕਿ ਉਹ ਤੁਸੀਂ ਵੀ ਜਾਣਦੇ ਆ, 2-3 ਹਫ਼ਤੇ ਪਹਿਲਾਂ ਆ ਹੋ ਗਏ, ਅੱਜ 28 ਕੁ ਦਿਨ, 25 ਕੁ ਦਿਨ ਹੋ ਗਏ, ਤਾਂ ਜਿਹਦੇ ਵਿੱਚ ਇਹਨਾਂ ਨੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਰੱਖਿਆ ਗਿਆ ਸੀ ਤੇ ਜਿਹੜੇ ਕਿਸਾਨ ਆਪਣੇ ਭਰਾ ਉਧਰੋਂ ਮਰਨ ਵਰਤ ਤੇ ਬੈਠਾ, ਜਿਵੇਂ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨਾਲ ਵੀ ਬਹੁਤ ਅੱਤਿਆਚਾਰ ਹੋ ਰਿਹਾ। ਤੇ ਇਧਰੋਂ ਜੇ ਗੱਲ ਕਰੀਏ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਮੋਰਚਾ ਰੱਖਿਆ, ਇਹਨਾਂ ਦੇ ਵੀ ਡਾਂਗਾਂ ਮਾਰੀਆਂ ਗਈਆਂ। ਆਪਣੇ ਜੋ ਸਿੰਘ ਸੀਗੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸਿੱਟੇ, ਡਾਂਗਾਂ ਮਾਰੀਆਂ ਗਈਆਂ। ਕਿਹਦੇ ਕਹਿਣ ਤੇ ਹੁੰਦਾ? ਸੀਐਮ ਭਗਵੰਤ। ਪੰਜਾਬ ਦੇ ਵਿੱਚ ਬਹੁਤ ਘਟਨਾਵਾਂ ਵਾਪਰੀਆਂ ਜਦੋਂ ਦੀ ਇਹ ਸਰਕਾਰ ਆਈ। ਬਹੁਤ ਹਫ਼ਤੇ ਦੇ ਵਿੱਚ ਦੋ ਚਾਰ ਕੋਈ ਨਾ ਕੋਈ ਘਟਨਾਵਾਂ ਹਰ ਥਾਂ ਤੇ, ਜਿਵੇਂ ਹੁਣ ਪਹਿਲਾਂ ਪਿੰਡ ਦਾਨ ਸਿੰਘ ਵਾਲੇ ਵਿਖੇ ਨਸ਼ੇੜੀਆਂ ਵੱਲੋਂ 10-8 ਘਰਾਂ ਦੇ ਵਿੱਚ ਅੱਗ ਲਾ ਦਿੱਤੀ ਗਈ ਸੀ।
ਤੇ ਜਿਹਦੇ ਵਿੱਚ ਹੁਣ ਇਹ ਨਵੀਂ ਤੋਂ ਨਵੀਆਂ ਖਬਰਾਂ ਵਾਇਰਲ ਹੁੰਦੀਆਂ। ਕੁਝ ਕੁ ਇਹ ਸਰਕਾਰਾਂ ਦੇ ਕਾਰਨ ਵੀ ਹੁੰਦਾ, ਕਿਉਂਕਿ ਇਹ ਨਸ਼ੇ ਤੇ ਰੋਕ ਨਹੀਂ ਲੱਗ ਰਹੀ। ਜਿਵੇਂ ਹੁਣ 8-10 ਘਰਾਂ 'ਚ ਜਿਹੜੀ ਅੱਗ ਲੱਗੀ ਆ ਗਈ, ਉਹ ਕਿਹਦੇ ਕਾਰਨ ਲੱਗੀ? ਇੱਕ ਸਰਪੰਚ ਸੀ ਉੱਥੋਂ ਦਾ ਪਿੰਡ ਦਾਨ ਸਿੰਘ ਵਾਲੇ ਦਾ, ਇਹਨਾਂ ਦੇ ਕਾਰਨ ਲੱਗੀ ਸੀ ਇਹ ਅੱਗ। ਤੇ ਜੇ ਇਹਨਾਂ ਨੂੰ ਆਪਾਂ ਕਹਿ ਦਈਏ ਵੀ ਕਿੱਥੇ ਤਾਂ ਨਸ਼ੇ ਦੇ ਕਾਰਨ ਲਾ ਲਓ ਚਾਹੇ ਤਾਂ, ਤੇ ਜਿਹੜੇ ਇਹ ਲੋਕ ਕਰਾਉਂਦੇ ਆ ਹੈਗਾ, ਮੈਂ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਦੇ ਦਿੱਤੀ ਜਾਣੀ ਚਾਹੀਦੀ ਹੈ। ਤੇ ਹੁਣ ਜੋ ਗੱਲ ਕਰੀਏ ਡਾਕਟਰ ਅੰਬੇਦਕਰ ਦੀ, ਜਿਸ ਵਿਅਕਤੀ ਕੋਈ ਵੀ ਜਿਹਨੇ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਮੌਕੇ ਤੇ ਜੋ ਗ੍ਰਿਫਤਾਰ ਕਰ ਲਿੱਤਾ ਗਿਆ। ਚਲੋ ਜੀ, ਖਾਸ ਕਰਕੇ ਜੋ ਆਪਣੀ ਪੰਜਾਬ ਦੇ ਪ੍ਰਤੀ ਗੱਲਬਾਤ ਹੁੰਦੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ। ਜੋ ਪੰਜਾਬ ਵਿੱਚ ਕੁਝ ਵੀ ਹੁੰਦਾ, ਤੁਹਾਡੇ ਨਾਲ ਸਾਂਝੀ ਕਰਦੇ ਹਾਂ ਗੱਲਬਾਤ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦੇ ਤੇ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ ਜੀ, ਧੰਨਵਾਦ।